ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਸ਼ਹਿਰ ਮੋਗੇ ਵਿੱਚ, ਕਿਉਂਕਿ ਅੱਜ ਅਮ, ਵੰਸ਼ਦੀਪ ਦੀ ਥੋੜੀ ਜਿਹੀ ਲੱਗਦੀ ਹੈ ਨਿਗਾਹ, ਕਹਿੰਦੇ ਮੇਰੀ ਘੱਟ ਆ, ਤੇ ਆਪਾਂ ਨਿਗਾਹ ਦਿਖਾਉਣ ਚੱਲੇ ਆ ਤੇ ਆਪਾਂ ਇਹਦੀ ਨਿਗਾਹ ਚੈੱਕ ਕਰਾਵਾਂਗੇ ਉੱਥੇ, ਨਾਲੇ ਤੁਹਾਨੂੰ ਦਿਖਾਵਾਂਗੇ ਮੋਗੇ ਸ਼ਹਿਰ ਦੀਆਂ ਰੌਣਕਾਂ। ਤੇ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਨਿਗਾਹ ਵੀ ਠੀਕ ਹੋਵੇ, ਕਿਉਂਕਿ ਬੱਚਾ ਹਜੇ ਇਹ। ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਤੇ ਕਰਦੇ ਹਾਂ ਥੋੜਾ ਮਨੋਰੰਜਨ। Bye bye. ਆਪਾਂ ਆ ਗਏ ਗੱਡੀ 'ਚ, ਗੱਡੀ ਕਰ ਲਈ ਸਟਾਰਟ ਆਪਾਂ ਤੇ ਆਪਾਂ ਹੁਣ ਚੱਲਦੇ ਆਂ। ਆਹ ਦੇਖੋ ਵੰਸ਼ ਚਾਰਜਿੰਗ ਲਈ ਲੱਭਦਾ ਪੁਆਇੰਟ ਲੱਭਦਾ ਪਿਆ, ਕਿਉਂਕਿ ਵਲੌਗ ਆਪਾਂ ਤੁਹਾਨੂੰ ਪਤਾ ਚਾਰ ਵਜੇ ਵਲੌਗ ਆਪਾਂ ਪਾ ਦਿੰਨੇ ਆ।
ਬਾਬਾ, ਚਾਰਜਿੰਗ ਲਈ ਕਿਹੜਾ ਲਾਵਾਂ?
ਤੇ ਵੰਸ਼ਦੀਪ ਜਿਹੜਾ ਸਹੀ ਆ ਇੱਥੇ ਵੇਖ ਲਾਇਆ, ਇੱਕ ਇੱਥੇ ਪਿਆ ਥੱਲੇ ਹੋਵੇ
ਆਵਲਾ ਲਾਣਾ।
ਤੇ ਜਿਹੜਾ ਮਰਜ਼ੀ ਲਾ, ਜਿਹੜਾ ਲੱਗ ਜੇ। ਤੇ ਦੋਸਤੋ ਚਲੋ ਆਪਾਂ ਚੱਲਦੇ ਮੋਗੇ ਤੇ ਤੁਸੀਂ ਸਾਰੇ ਅਰਦਾਸ ਕਰੋ ਸਾਡੇ ਲਈ ਕਿ ਵੰਸ਼ ਦੀ ਨਿਗਾਹ ਠੀਕ ਹੋਵੇ, ਬਾਹਲੀ ਖਰਾਬ ਨਾ ਹੋਵੇ, ਤੇ ਕਿਉਂਕਿ ਬੱਚੇ ਆਖੇ ਨੀ ਲੱਗਦੇ, ਮੋਬਾਈਲ ਮੂਲ ਫੋਨ ਵੇਂਹਦੇ ਰਹਿੰਦੇ ਆ। ਤੇ ਤੁਹਾਡੇ ਸਾਰਿਆਂ ਲਈ ਇੱਕ ਐਡਵਾਈਸ ਵੀ ਆ ਤੇ ਵੀ ਆਪਣੇ ਬੱਚਿਆਂ ਨੂੰ ਫੋਨ ਘੱਟ ਤੋਂ ਘੱਟ ਦਿਖਾਓ, ਟੀਵੀ ਦੇਖਣਾ ਤਾਂ ਮਗਰ ਬਹਿ ਕੇ ਦੇਖਣ ਸਾਰੇ। ਤੇ ਆਪਾਂ ਕਰਦੇ ਹਾਂ ਵਲੌਗ ਉੱਥੇ ਬਣਾਉਂਦੇ ਹਾਂ। ਠੀਕ ਹੈ, ਬਾਏ ਬਾਏ।
ਆਪਾਂ ਹੁਣ ਨਿਕਲ ਰਹੇ ਆਪਦੇ ਸ਼ਹਿਰ ਚੋਂ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਡਾ ਸ਼ਹਿਰ ਜਿਹੜਾ ਸਾਡੇ ਪਿੰਡ ਦੇ ਕੋਲੇ ਆ, ਆਸੇ ਪਾਸੇ ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਗਈ ਸੰਦਾਂ ਦਾ ਸ਼ਹਿਰ ਤਲਵੰਡੀ ਭਾਈ।
ਇੱਥੇ ਹਰ ਤਰ੍ਹਾਂ ਦੇ ਸੰਦ ਮਸ਼ੀਨਰੀ ਬਣਦੀ ਆ। ਕੈਨੇਡਾ ਅਮਰੀਕਾ 'ਚ ਵੀ ਇੱਥੋਂ ਦੇ ਜਿਹੜੇ ਹੈਗੇ ਆ ਜਾਂਦੇ ਆ, ਟਰੈਕਟਰ ਵੀ ਬਣਦੇ ਆ, ਹਰ ਚੀਜ਼ ਬਣਦੀ ਆ, ਤਵੀਆਂ, ਹਲ, ਕਰਾਹੇ, ਸਾਰਾ ਕੁਝ ਜੋ ਵੀ ਬਣਦਾ ਹੈਗਾ ਇੱਥੋਂ ਬਣ ਕੇ ਜਾਂਦੇ ਆ।
ਟਰੈਕਟਰ ਬਣ ਕੇ ਜਾਂਦੇ ਨੇ।
ਇਹ ਹੈਗਾ ਤਲਵੰਡੀ ਭਾਈ ਸ਼ਹਿਰ ਦੋਸਤੋ।
ਤੇ ਬਈ ਤੁਸੀਂ ਦੇਖੋ ਇਹ ਟਰੈਕਟਰ ਕਿੰਨੀ ਆ ਤੇਜ਼ ਜਾ ਰਿਹਾ।
ਫੇਰ ਕਹਿੰਦੇ ਐਕਸੀਡੈਂਟ ਹੋ ਜਾਂਦੇ ਆ। ਤੇ ਗੱਡੀ ਆਪਣੀ ਜਾ ਰਹੀ ਆ ਵੰਸ਼ ਸੱਠ ਤੋਂ ਸੱਤਰ ਦੇ ਵਿੱਚ, ਕਿਉਂਕਿ ਆਪਾਂ ਪਿੱਛੇ ਆ ਟਰੈਕਟਰ ਦੇ, ਤੇ ਟਰੈਕਟਰ ਵੀ ਇਹਨਾਂ ਨਾਲ ਜਾ ਰਿਹਾ ਅੱਸੀ ਤੇ।
ਗਾਇਸ ਆ ਦੇਖ ਸਕਦੇ ਹੋ ਤੁਸੀਂ ਸਪੀਡ।
ਤੇ ਟਰੈਕਟਰ ਟਰੈਕਟਰ ਖਾਸ ਮਾਰ ਕੇ ਨੂੰ
ਬਈ ਇਹ ਟਰੈਕਟਰ ਦੇਖੋ ਤੁਸੀਂ।
ਫੇਰ ਕਹਿੰਦੇ ਸਾਡੇ ਆਹ ਹੋ ਗਿਆ, ਯਾ ਹੋ ਗਿਆ, ਟਰੈਕਟਰ ਦੀ ਸਪੀਡ ਟਰੈਕਟਰ ਦੀ। ਆਹ ਦੇਖੋ ਬਾਈ, ਹੌਲੀ ਆ ਜਾ। ਅੱਜ ਆਪਾਂ ਨੂੰ ਟਰੈਕਟਰ ਬੜੇ ਸੋਹਣੇ ਸੋਹਣੇ ਮਿਲਦੇ ਪਏ ਆ। ਆਹ ਦੇਖੋ ਟਰੈਕਟਰ ਬਾਈ ਨੇ ਕਹਿੰਦੇ ਮੋਡੀਫਾਈ ਕਰਾਇਆ, ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਆਹ ਦੇਖੋ ਟਰੈਕਟਰ ਕਿੱਡਾ ਸੋਹਣਾ। ਜੱਟਾਂ ਦੇ ਜਹਾਜ਼ ਐਵੇਂ ਨਹੀਂ ਕਹਿੰਦੇ ਇਹਨਾਂ ਨੂੰ, ਜੱਟਾਂ ਦੇ ਜਹਾਜ਼ ਤਾਂ ਹੀ ਕਹਿੰਦੇ ਕਿ ਜੱਟਾਂ ਨੇ ਸ਼ੌਂਕ ਨਾਲ ਪਾਲੇ ਹੁੰਦੇ ਆ। ਜੱਟਾਂ ਕੋਲੇ ਭਲਾ ਮੇਰੇ ਅੱਗੇ ਕੋਲੇ ਕਿੱਲੀਆਂ ਪੰਜ ਹੀ ਹੋਣ, ਪਰ ਟਰੈਕਟਰਾਂ ਦੇ ਚੱਬ ਕੱਢ ਦਿੰਦੇ ਆ। ਆਪਾਂ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ, ਸ਼ੌਂਕ ਦਾ ਮੁੱਲ ਜ਼ਰੂਰ ਬਈ ਕਰਨਾ ਚਾਹੀਦਾ। ਤੇ ਟਰੈਕਟਰ ਬੜਾ ਸੋਹਣਾ।
ਗਾਇਸ ਆਪਾਂ ਪਹੁੰਚ ਚੁੱਕੇ ਹੋਏ ਆ ਮੋਗਾ ਸ਼ਹਿਰ 'ਚ। ਆਪਾਂ ਹੁਣ ਪੁਲ ਦੇ ਉੱਤੇ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਗਾਇਸ ਆ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ।
ਸੋਹਣਾ ਸ਼ਹਿਰ ਮੋਗਾ ਕਹਿੰਦੇ ਤੈਨੂੰ, ਮੋਗੇ ਦੀ ਮੰਡੀ ਤੇ ਡੈਸ਼ ਡੈਸ਼ ਡੈਸ਼।
ਨਾ ਡਾਕਟਰ ਕੋਲ ਚੱਲਾਂ ਤੇ ਮੈਨੂੰ ਮਾੜਾ ਕਿ ਡਰ ਜਿਹਾ ਲੱਗ ਰਿਹਾ ਹੈ ਕਿ ਪਤਾ ਨਹੀਂ ਮੇਰੀ ਨਿਗਾਹ ਕਿੰਨੀ ਕੁ ਘੱਟ ਹੋਊਗੀ।
ਵਾਹਿਗੁਰੂ ਠੀਕ ਕਰੂਗਾ, ਦੇਖਦੇ ਆ ਜਾ ਕੇ ਕੋਈ ਨਹੀਂ।
ਤੇ ਗਾਇਸ, ਹੁਣ ਆਪਾਂ ਦੇਖਦੇ ਜਾ ਕੇ
ਲਓ ਜੀ ਸੱਜਣੋ, ਪਹੁੰਚ ਗਿਆ ਮੋਗੇ ਸ਼ਹਿਰ ਦੇ ਵਿੱਚ ਤੇ ਇੱਥੋਂ ਗੁਰਦੁਆਰਾ ਸਾਰੇ ਕੋਲ ਲੰਘ ਰਹੇ ਸੀ, ਮੈਂ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਆਹ ਦੇਖੋ ਗੁਰਦੁਆਰਾ ਬੀਬੀ ਕਾਹਨ ਕੌਰ ਮੋਗਾ। ਤੁਸੀਂ ਮੋਗੇ ਜਾਣੂ ਹੋ ਸਾਰੇ। ਬੜਾ ਸੋਹਣਾ ਬਾਜ਼ਾਰ ਆ ਮੋਗੇ ਦਾ ਜੀ, ਬਹੁਤ ਹਰ ਚੀਜ਼ ਮਿਲ ਜਾਂਦੀ ਆ। ਤੇ ਆਪਣਾ ਦੇ ਫਾਟਕ ਲੱਗੇ ਪਏ, ਤੁਹਾਨੂੰ ਫਾਟਕ ਦਿਖਾ ਦਿੰਦੇ ਆ। ਦੇਖੋ, ਤੇ ਆਪਾਂ ਰੁਕੇ ਸੀਗੇ ਤੇ ਵੰਸ਼ ਨੇ ਕਰ ਲਿਆ ਪਾਠ ਦਾ। ਪਾਠ ਅੱਜ ਕਰਨ ਵਾਲਾ ਸੀਗਾ, ਅੱਜ ਕੀਤਾ ਨਹੀਂ ਸਵੇਰੇ ਨੇ। ਤੇ ਦੋਸਤੋ, ਆਪਾਂ ਹੁਣ ਜਾਣਾ ਡਾਕਟਰ ਕੋਲੇ, ਡਾਕਟਰ ਕੋਲ ਜਾ ਕੇ ਨਿਗਾਹ ਕਰਾਉਣੇ ਚੈੱਕ, ਤੇ ਫਿਰ ਤੁਹਾਨੂੰ ਦੱਸਦੇ, ਸਾਰਿਆਂ ਨੂੰ ਸ਼ੇਅਰ ਕਰਦੇ ਆ। ਅੱਜ ਦਾ ਵਲੌਗ ਹੋਪਫੁਲੀ ਤੁਹਾਨੂੰ ਪਸੰਦ ਆਊਗਾ। ਚਲੋ ਜੀ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਹੀ ਡਾਕਟਰ ਜਤਿੰਦਰ ਕੌਰ ਦੇ ਪੁਰਾਣੇ ਐਡਰੈਸ ਤੇ ਗਏ ਸੀਗੇ ਤੇ ਮੁੜਨਾ ਆਪਾਂ ਇੱਧਰ ਆ।
ਕਿੱਧਰਲੇ ਪਾਸੇ ਬਾਬਾ? ਨਿਊ ਟਾਊਨ ਨੰਬਰ ਗਲੀ।
ਤੇ ਡਾਕਟਰ ਜਤਿੰਦਰ ਕੌਰ ਜਿਹੜੇ ਹੈਗੇ ਆ, ਉਹ ਮੈਨੇ ਹੁਣ ਘਰੇ। ਤੁਸੀਂ ਸਾਰੇ ਜਾਣਦੇ ਹੋ ਮੋਗੇ ਆਈ ਸਪੈਸ਼ਲਿਸਟ ਜਿਹੜੇ ਡਾਕਟਰ ਜਤਿੰਦਰ ਕੌਰ ਘਰੇ ਬਹਿੰਦੇ, ਆਪਣਾ ਘਰ ਲੱਭ ਰਹੇ ਆ। ਤੇ ਦੇਖੋ ਆਪਾਂ ਕਾਫੀ ਗਲੀਆਂ ਗੁਲੀਆਂ ਲੱਭ ਲਈਆਂ ਤੇ ਪਰ ਲੱਭ ਲਾਂਗੇ ਸੌਖੇ ਆਪਾਂ। ਚਲੋ ਲੱਭ ਕੇ ਦੇਖਦੇ ਆ।
ਤੇ ਗਾਇਸ, ਡਾਕਟਰ ਦੇ ਗਏ ਆਪਾਂ ਆ ਤੇ ਹੁਣ ਆਪਣੀ ਆ ਗਈ ਆ ਵਾਰੀ ਤੇ ਪਰਚੀ ਆਪਾਂ ਲੈ ਲਿੱਤੀ ਹੋਈ ਹੈ ਤੇ ਆਪਾਂ ਦਿਖਾਉਂਦੇ, ਫਿਰ ਆਪਾਂ ਕਰਦੇ ਥੋੜ੍ਹਾ ਜਿਹਾ।
ਤੇ ਪਰਚੀ ਲੈ ਕੇ ਲੈ ਲਈ ਆ ਤੇ ਦਿਖਾਉਂਦੇ ਆ ਤੇ ਫਿਰ ਕਰਕੇ ਦੱਸਦੇ ਤੁਹਾਨੂੰ
ਤੇ ਗਾਇਸ, ਮੇਰੀ ਨਿਗਾਹ ਚੈੱਕ ਹੋ ਚੁੱਕੀ ਹੈ ਤੇ ਮੇਰੀ ਨਿਗਾਹ ਠੀਕ ਹੈ, ਮਾੜੀ ਕੁ ਮਤਲਬ ਘੱਟ ਹੈ, ਇੱਕ ਦੋ ਨੰਬਰ ਆਇਆ ਮੇਰੀ ਨਿਗਾਹ ਦਾ। ਤੇ ਗਾਇਸ, ਮੈਂ ਐਂ ਕਹਿ ਰਿਹਾ ਸੀ, ਹੁਣ ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਨੂੰ ਥੋੜੇ ਟਾਈਮ ਤੱਕ ਖਾਣ ਪੀਣ ਲਈ।
ਖਾਣ ਪੀਣ ਲਈ। ਬਈ ਮੋਗੇ ਬਾਜ਼ਾਰ 'ਚ ਭੀੜ ਵਾ ਬਹੁਤ, ਗੱਡੀਆਂ ਗੱਡੀਆਂ ਹੀ ਗੱਡੀਆਂ ਦੇ ਵੇਖ ਸਕਦੇ ਹੋ। ਆਹ ਦੇਖੋ ਕਿੰਨੀਆਂ ਗੱਡੀਆਂ ਤੇ ਸੋਹਣਾ ਸ਼ਹਿਰ ਆ ਮੋਗਾ। ਦੁਕਾਨਾਂ ਦੁਕਾਨਾਂ ਦਿਖਾ ਦਿੰਨੇ ਆ। ਇੱਧਰ ਵੀ ਵੱਡੇ ਵੱਡੇ ਸ਼ੋਰੂਮ ਬਣੇ ਹੋਏ ਵੈਸੇ ਤਾਂ ਇੱਥੇ। ਇੱਕ ਤੁਹਾਨੂੰ ਖੁਸ਼ਖਬਰੀ ਹੋਰ ਦੱਸਦੇ ਨੇ, ਇੱਥੇ ਬੱਬੂ ਮਾਨ ਦਾ ਸਟੋਰ ਵੀ ਬਣਿਆ ਹੋਇਆ ਹੈ। ਤੁਸੀਂ ਪੁੱਛ ਕੇ ਕਿਤੋਂ ਆਜੋ, ਮੈਂ ਵੇਖਿਆ ਤਾਂ ਹੈ ਨਹੀਂ, ਪਰ ਮੈਂ ਇੱਕ ਵਾਰੀ ਵੀਡੀਓ ਵੇਖਿਆ ਸੀ ਬੱਬੂ ਮਾਨ ਜਦੋਂ ਓਪਨਿੰਗ ਕਰਨ ਆਇਆ ਸੀ ਨਾ, ਉਦੋਂ ਬਣਾ ਮੈਂ ਦੇਖਿਆ ਸੀ ਵੀਡੀਓ 'ਚ ਬੱਬੂ ਮਾਨ ਦਾ ਸਟੋਰ ਜਿਹੜਾ ਬਣਿਆ, ਬੱਬੂ ਮਾਨ ਇੱਥੇ ਆਪ ਆਇਆ ਸੀ ਉਦੋਂ, ਬਹੁਤ ਰਸ਼ ਸੀ ਇੱਥੇ। ਆਪਾਂ ਇੱਧਰ ਮੋਟਰਸਾਈਕਲ ਤੇ ਹੀ ਮੁੜਨਾ ਹੁੰਦਾ ਤਾਂ ਆਪਾਂ ਹੁਣ ਗਾਂਹ ਲੰਘ ਜਾਂਦੇ ਆ। ਦੋਸਤੋ, ਇਹ ਮੋਗਾ ਸ਼ਹਿਰ ਆ। ਲਿਮਕਾ ਪੀ ਰਿਹਾ ਜਨਾਬ ਜੀ ਨਿਗਾਹ ਟੈਸਟ ਕਰਾਉਣ ਤੋਂ ਬਾਅਦ। ਲਿਮਕਾ ਪੀਓ ਕਹਿੰਦੇ ਮੈਡਮ ਨੇ ਕਿਹਾ ਹੀ ਆ ਡਾਕਟਰ ਨੇ। ਵਾਓ, ਡਾਕਟਰ ਨੇ ਕਿਹਾ ਲਿਮਕਾ ਪੀਓ, ਲਿਮਕਾ ਤਾਜ਼ਗੀ ਲਾਤਾ ਹੈ। ਨਹੀਂ, ਮੈਡਮ ਨੇ ਕਿਹਾ ਸੀ ਆਪ ਵੱਲੋਂ ਬਣਾ ਲਿਆ ਇਹ।
ਦੋਸਤੋ, ਆਪਣਾ ਕੱਲ੍ਹ ਪ੍ਰਾਇਮਰੀ ਸਕੂਲ ਦਾ ਵਲੌਗ ਬਣਾਇਆ ਸੀ, ਉਹਨੂੰ ਤੁਸੀਂ ਬੜਾ ਪਿਆਰ ਦਿੱਤਾ, thank you ਕਰਦਾ ਮੈਂ ਸਾਰਿਆਂ ਦਾ। ਦੋਸਤੋ, ਇਸ ਤਰ੍ਹਾਂ ਆਪਣੇ ਵਲੌਗ ਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਨਵੇਂ ਨਵੇਂ ਵਲੌਗ, ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਅੱਜ ਤੁਹਾਨੂੰ ਦਿਖਾਉਣਾ ਆ ਮੋਗਾ ਸ਼ਹਿਰ। ਆਈਲਟ ਸੈਂਟਰ ਖੁੱਲਿਆ ਬਈ ਇੱਥੇ, ਪਰ ਜੂਸ ਵਾਲੀ ਦੁਕਾਨ ਆ ਹੈ। ਮੋਰ ਤਰ੍ਹਾਂ ਤਰ੍ਹਾਂ ਦੇ ਤਰ੍ਹਾਂ ਕੀ ਹੈ ਵੰਸ਼, ਕੀ ਸਿੱਧਾ Kulcha cafe ਇੱਥੇ ਆ, ਖਾ ਹੀ ਚੱਲਦੇ Kulcha cafe ਯਾਰ।
Kulcha cafe. ਹਾਂ
ਦੋਸਤੋ, ਆਪਾਂ ਹੁਣ ਤੁਹਾਨੂੰ ਲੈ ਚੱਲੇ Kulcha cafe 'ਚ, ਠੀਕ ਹੈ ਜੀ। Kulcha cafe ਦੇਖਦੇ ਆਪਾਂ ਅੰਦਰ ਕੀ ਸਿਸਟਮ ਆ। ਆਪਾਂ ਆ ਗਏ ਜੀ Kulcha cafe ਤੇ। ਆਹ ਦੇਖੋ, ਤੁਹਾਨੂੰ ਨਾ ਮੈਨੂੰ ਦਿਖਾਉਣਾ ਮੋਗੇ ਸ਼ਹਿਰ ਵਿੱਚ ਹੈ ਇਹ। ਆਹ ਦੇਖੋ, ਇਹਨਾਂ ਦਾ ਸੁਣਿਆ ਸੀਗਾ, ਅੱਜ ਦੇਖ ਲਿਆ। ਕੁਦਰਤੀ ਸਪੈਸ਼ਲ ਨਹੀਂ ਆਏ ਜੀ, ਲੰਘਦੇ ਪਏ ਸੀਗੇ ਤੇ ਆਪਾਂ ਨੂੰ ਦੱਸ ਕੇ ਤੇ ਆਪਾਂ ਕਿਹਾ ਚਲੋ ਭੁੱਖ ਲੱਗੀ, ਰੋਟੀ ਨਹੀਂ ਖਾ ਕੇ ਆਏ ਘਰੋਂ, ਤੇ ਆਪਾਂ ਮੈਂ ਕਿਹਾ ਕੁਲਚਾ ਖਾ ਕੇ ਚੱਲੀਏ। ਇਹ ਮੋਗੇ ਸ਼ਹਿਰ ਵਿੱਚ ਆਈ ਇਹ
ਪਾਪਾ ਉੱਧਰ ਦੇਖੋ, ਇੱਕ ਮੋਗਾ ਸ਼ਹਿਰ ਦਿਲਦਾਰਾਂ ਦਾ।
ਮੋਗਾ ਸ਼ਹਿਰ ਦਿਲਦਾਰਾਂ ਦਾ।
ਗਾਇਸ, ਮੈਂ ਵੈਜੀਟੇਬਲ ਸੈਂਡਵਿਚ ਖਾਣ ਲੱਗਾ ਗ੍ਰਿਲਡ ਵਾਲਾ, ਤੇ ਪਾਪਾ ਹੁਣੀ ਇਹ ਖਾਣ ਲੱਗੇ ਐ। ਕਿਹੜਾ ਤੁਸੀਂ ਖਾਣ ਲੱਗੇ ਹੋ?
Kulcha, mix veg kulcha.
ਕੁਲ ਮਿਕਸ ਵੈਜ ਕੁਲਚਾ ਖਾਣ ਲੱਗੇ ਹੁਣੇ ਅ, ਅ, ਪਾਪਾ ਹੁਣੀ ਖਾਣ ਲੱਗੇ ਨੇ, ਤੇ ਮੈਂ ਖਾਊਂਗਾ ਗ੍ਰਿਲਡ ਸੈਂਡਵਿਚ ਵੈਜੀਟੇਬਲਸ ਵਾਲਾ।
ਅੱਗੇ ਅਸੀਂ ਸੁਣਿਆ ਸੀ ਬਹੁਤ ਇਹਦੇ ਬਾਰੇ, ਪਰ ਦੇਖਿਆ ਪਹਿਲੀ ਵਾਰ। ਘੈਂਟ ਬਣਾਇਆ। ਤੁਹਾਨੂੰ ਵੀਡੀਓ ਪਤਾ ਨਹੀਂ ਅਲਾਊਡ ਕਿ ਅਲਾਊਡ, ਪਰ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ। ਵੈਸੇ ਤੁਹਾਨੂੰ ਸਾਹਮਣੇ ਦਿਖਾ ਦਿੰਦੇ ਆ ਮੋਗਾ ਸ਼ਹਿਰ ਦਿਲਦਾਰਾਂ ਦਾ। ਬਹੁਤ ਸੋਹਣਾ ਬਣਾਇਆ ਹੋਇਆ ਇਹ। ਦੇਖੋ, ਬਹਿਣ ਬੂਹਣ ਨੂੰ ਬਹੁਤ ਵਧੀਆ ਕੰਫਰਟੇਬਲ ਆ। ਆਪਾਂ ਸਾਰਾ ਕੈਪਚਰ ਲਾਇਆ ਤਾਂ ਉੱਪਰ ਵੀ ਬਹਿਣ ਨੂੰ ਜਗ੍ਹਾ ਬਣੀ ਹੋਈ ਆ। ਆਪਣੇ ਤੇ ਭਾਜੀ ਮਿਲੇ ਨੇ ਓਨਰ ਇੱਥੇ, ਤੇ ਉਹ ਕਹਿੰਦੇ ਆਪਾਂ ਤੁਹਾਨੂੰ ਸਾਰੀ ਲੋਕੇਸ਼ਨ ਵਗੈਰਾ ਦੱਸ ਦਿੰਦੇ ਆ ਤੇ ਕੀ ਕੀ ਵੈਰਾਈਟੀ ਹੁੰਦੀ ਆ ਆਪਣੀ ਉਹ ਵੀ ਦੱਸ ਦਿੰਦੇ ਆ, ਤੇ ਆਪਾਂ ਤੁਹਾਨੂੰ ਭਾਜੀ ਦੇ ਨਾਲ ਮਿਲਾਉਂਦੇ ਆ। ਮੇਰੇ ਨਾਲ ਭਾਜੀ ਆ ਰਹੇ ਆ ਤੇ ਆਪਾਂ ਸਾਰੀ ਕਰਦੇ ਆ ਗੱਲਬਾਤ ਇਹਨਾਂ ਨਾਲ, ਤੇ ਤੁਸੀਂ ਫਿਰ ਇੱਥੇ ਦੇਖ ਕੇ ਆ ਜਿਓ। ਭਾਜੀ ਆਪਣੇ ਨਾਲ ਆ ਚੁੱਕੇ ਤੇ ਭਾਜੀ ਤੋਂ ਪੁੱਛਦੇ ਆ ਵੀ ਆਪਣਾ ਐਡਰੈਸ ਤੇ ਆਪਣਾ ਦਾ ਕੀ ਸਪੈਸ਼ਲਟੀ ਕੀ ਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ?
ਹਾਂਜੀ ਭਾਜੀ, ਦੱਸੋ। ਹਾਂਜੀ, ਠੀਕ ਠਾਕ ਜੀ।
ਪਹਿਲਾਂ ਤਾਂ ਜੀ ਆਇਆਂ ਨੂੰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
thank you ਜੀ। ਹਾਂਜੀ।
ਤੇ ਇਹ ਆਪਣਾ ਹੈਗਾ ਜੀ ਜਵਾਹਰ ਨਗਰ ਅ, ਮੋਗੇ ਦੇ ਵਿੱਚ, ਹਾਂਜੀ, ਸ਼ਹੀਦੀ ਪਾਰਕ ਦੇ ਕੋਲ, ਜਵਾਹਰ ਨਗਰ ਇੱਕ ਨੰਬਰ ਗਲੀ ਦੇ ਕੋਲ ਹੈ ਜੀ।
ਮੋਗਾ ਜਵਾਹਰ ਨਗਰ ਆਈਏ ਆਪਾਂ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਣੀ ਸਪੈਸ਼ਲਿਟੀ ਹੈਗੀ ਆ ਅੰਮ੍ਰਿਤਸਰੀ ਕੁਲਚੇ, ਇੱਕੀ ਬਾਈ ਤਰ੍ਹਾਂ ਦੇ ਆ।
ਠੀਕ ਹੈ, ਓਕੇ ਜੀ।
ਮੈਂ ਖੁਦ ਸੱਤ ਅੱਠ ਸਾਲ ਤੋਂ ਇਹ ਕੰਮ ਕੀਤਾ ਆਪਦੇ ਸ਼ਹਿਰ ਜੀਰੇ, ਬੇਸਿਕਲੀ ਮੈਂ ਜੀਰੇ ਤੋਂ ਆ।
ਠੀਕ ਹੈ, ਜੀਰੇ ਤੋਂ, ਠੀਕ ਹੈ ਜੀ।
ਉੱਥੇ ਆਪਾਂ ਕੰਮ ਕੀਤਾ, ਇੱਕ ਮਤਲਬ ਰੇਹੜੀ ਤੋਂ ਸਟਾਰਟ ਕੀਤਾ ਸੀਗਾ ਤੇ ਹੌਲੀ ਹੌਲੀ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਇੱਥੇ ਬੈਠੇ ਹੋਏ ਆ।
ਓਕੇ ਜੀ।
ਆਪਦੇ ਵੱਲੋਂ ਕੋਸ਼ਿਸ਼ ਕਰਦੇ ਆ ਕਿ ਪੂਰਾ ਸਾਫ ਸੁਥਰਾ ਮਾਹੌਲ ਦਿੱਤਾ ਜਾਵੇ, ਸਾਫ ਸੁਥਰਾ ਖਾਣਾ ਦਿੱਤਾ ਜਾਵੇ।
ਹਾਂਜੀ,
ਇਹ ਪੂਰੀ ਕੋਸ਼ਿਸ਼ ਹੁੰਦੀ ਆ।
ਬਿਲਕੁਲ, ਹਾਂਜੀ
ਪੂਰਾ ਦੇਸੀ ਖਾਣਾ, ਆਪਣੇ ਕੋਲ ਇਟਾਲੀਅਨ ਤੇ ਚਾਈਨੀਜ਼ ਫੂਡ ਨਹੀਂ ਹੁੰਦਾਗਾ, ਆਪਣੇ ਕੋਲ ਪ੍ਰੋਪਰ ਪੰਜਾਬੀ ਇੰਡੀਅਨ ਫੂਡ ਹੁੰਦਾ।
ਹਾਂਜੀ, ਠੀਕ ਹੈ। ਹਾਂਜੀ, ਪਿਓਰ ਜਿਹੜਾ ਪਿਓਰ ਆਪਾਂ ਕਹਿੰਦੇ ਹਾਂ।
ਹਾਂ, ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਸਰ, ਦਾਅਵਾ ਕਰਨਾ ਚੰਗਾ ਨਹੀਂ ਹੁੰਦਾ ਗਾ, ਹਨਾ।
ਹਾਂ, ਚੰਗਾ ਨਹੀਂ ਤਾਂ ਗੱਲ ਹੈ, ਖਾ ਕੇ ਬਾਕੀ ਖਾ ਕੇ ਭਲਾ ਦਾ।
ਆਪਦੇ ਵੱਲੋਂ ਪੂਰੀ ਭਰਪੂਰ ਕੋਸ਼ਿਸ਼ ਹੁੰਦੀ ਆ।
ਹਾਂਜੀ,
ਕਸਟਮਰ ਦਾ ਰਿਵਿਊ ਲਈਦਾ, ਜਿੱਥੇ ਕਿਸੇ ਨੂੰ ਦਿੱਕਤ ਆਵੇ ਉੱਥੇ ਆਪਦੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਵੀ ਕਰੀਦੀ।
ਬਿਲਕੁਲ ਬਾਈ, ਬਿਲਕੁਲ ਹਾਂਜੀ।
ਹਾਂਜੀ ਹਾਂਜੀ
ਪਹਿਲਾਂ ਆਪਣੇ ਜੀਰਾ ਚੁੱਕ ਮੋਬਾਈਲ ਦੇ ਨਾਲ ਸ਼ੌਪ ਨਹੀਂ ਹੁੰਦੀ ਸੀ? ਚੁੱਕ ਮੋਬਾਈਲ, ਮੈਂ ਮੈਂ ਦੋ ਤਿੰਨ ਵਾਰੀ ਗਿਆ, ਮੈਂ ਖਾਧੇ ਆਪਣੇ।
ਹਾਂਜੀ ਹਾਂਜੀ ਸਰ। ਹਾਂ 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 ਹਾਂ, ਨਹੀਂ ਨਹੀਂ, ਇੱਥੇ ਕਈ ਆਪਾਂ ਨੂੰ ਮਿਲਦੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਤੁਹਾਡੇ ਜੀਰੇ ਟੇਸਟ ਕੀਤਾ ਹੋਇਆ ਵਾ।
ਬਹੁਤ ਟੇਸਟ ਕੀਤਾ। ਹਾਂਜੀ
ਮੋਗੇ ਤੋਂ ਜਿਹੜੇ ਆਪਣੇ ਵੀਰ ਮਾਰਕੀਟਿੰਗ ਜਾਂ ਕੁਝ ਵੀ ਕਰਨ ਜਾਂਦੇ ਹੁੰਦੇ ਸੀਗੇ ਤੇ ਉਹਨਾਂ ਦਾ ਲਗਭਗ ਸਾਡੇ ਕੋਲ ਵਿਜ਼ਿਟ ਪੱਕੀ ਹੁੰਦੀ ਹੋਈ ਸੀਗੀ, ਤੇ ਇੱਥੇ ਵੀ ਕਈ ਆ ਕੇ ਕਹਿੰਦੇ ਆ ਵੀ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਤੁਸੀਂ ਆਪਦੇ, ਮਤਲਬ ਮੋਗੇ ਵਾਲੇ ਬਹੁਤ ਪਿਆਰ ਦਿੰਦੇ ਪਏ, ਜਿੰਨਾ ਕਹਿ ਲਈਏ ਉਨਾ ਘੱਟ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਬਾਈ, ਬਹੁਤ ਪਿਆਰ ਨਾਲ। ਠੀਕ ਹੈ ਭਾਈ, ਇੱਕ ਵਾਰੀ ਐਡਰੈਸ ਦੁਬਾਰਾ ਫਿਰ ਬੋਲ ਦਿਓ ਤੇ ਆਪਾਂ।
ਅਹ ਸਰ, ਪ੍ਰਤਾਪ ਰੋਡ, ਸ਼ਹੀਦੀ ਪਾਰਕ ਲੰਘ ਕੇ ਡੀਐਮ ਕਾਲਜ ਵਾਲਾ ਚੌਂਕ ਆ ਗਿਆ ਜੀ।
ਹਾਂਜੀ,
ਉਹ ਤੋਂ ਬਾਅਦ ਆਪਾਂ ਜਵਾਹਰ ਨਗਰ ਜਿਹੜਾ ਚੌਖਾ ਪੈਲਸ ਵਾਲਾ ਰੋਡ ਆ, ਉਹ ਰੋਡ ਤੇ ਪੈਂਦਿਆਂ ਸਰ ਖੱਬੇ ਹੱਥ ਪਹਿਲੀ ਬਿਲਡਿੰਗ ਹੈ ਜੀ, Kulcha cafe.
ਠੀਕ ਹੈ ਜੀ। Kulcha cafe, ਠੀਕ ਹੈ ਜੀ। ਤੁਹਾਨੂੰ ਵੀਡੀਓ 'ਚ ਬਾਹਰ ਵੀ ਦਿਖਾ ਦਾਂਗੇ ਆਪਾਂ ਜ਼ਰੂਰ। ਮਿਲੋ ਭਾਈ, thank you so ਮੱਚ ਜੀ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਸਰ, ਜੀ ਆਇਆਂ ਨੂੰ, Welcome ਜੀ, welcome.
ਓਕੇ। ਆਹ ਦੇਖੋ ਜੀ, ਆਪਣਾ ਕੁਲਚਾ ਆ ਚੁੱਕਿਆ ਜੀ, ਦੇਖ ਕੇ ਮੂੰਹ 'ਚ ਪਾਣੀ ਆਈ ਜਾਂਦਾ।
ਤੇ ਗਾਇਸ, ਮੇਰੇ ਸੈਂਡਵਿਚ ਆ ਰਹੇ ਨੇ। ਮੈਂ ਤੁਹਾਡੇ ਵਾਲੇ ਤੋਂ
ਕੁਲਚਾ ਦੇਖੋ ਕਿੱਡਾ ਘੈਂਟ ਆ ਜੀ, ਨਾਲ ਅਮੂਲ ਦਾ ਬਟਰ ਵੀ ਦਿੰਦੇ ਆ ਬਾਈ ਜੀ। ਮੈਂ ਤੇਰਾ ਨਹੀਂ ਅਜੇ ਆਇਆ ਸੈਂਡਵਿਚ? ਮੈਂ ਦਾ ਸੈਂਡਵਿਚ ਆ ਰਿਹਾ, ਫਿਰ ਆਪਾਂ ਉਹ ਵੀ ਟਰਾਈ ਕਰਾਂਗੇ ਜੀ।
ਆਪਣਾ ਆ ਚੁੱਕਿਆ ਹੋਇਆ ਹੀ ਸੈਂਡਵਿਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Kulcha cafe ਵਾਲਿਆਂ ਦਾ। ਬਈ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਉੱਤੇ ਜਿਹੜੀ ਮਿਓਨੀਸ ਲਾਈ ਹੈ, ਬੜਾ ਤਰੀਕਾ ਮੈਨੂੰ ਸੋਹਣਾ ਲੱਗਿਆ ਉਹਨਾਂ ਦਾ।
ਮੇਰੇ ਦਿਖਾ ਦਿਓ,
ਤੇ ਗਾਇਸ, ਆਪਾਂ ਆਪਾਂ ਖਾ ਰਹੇ ਨੇ ਇਕੱਲੇ ਇਕੱਲੇ। ਤੇ ਆ ਮੇਰਾ ਆ ਗਿਆ ਸੈਂਡਵਿਚ ਤੇ ਆਪਾਂ ਤੁਹਾਨੂੰ ਮਿਲਦੇ ਖਾਣ ਤੋਂ ਬਾਅਦ।
ਉੱਚੀ ਬੋਲ। ਵੰਸ਼ ਬਹੁਤ ਬਿਜ਼ੀ ਹੈ ਖਾਣ ਵਿੱਚ। ਅਜੇ ਹਾਫ ਹਾਫ ਕਰਨੇ ਵੰਸ਼ ਆਪਾਂ।
ਬਿਲਕੁਲ ਵੀ ਨਹੀਂ।
ਹਾਂ, ਫੇਰ ਦਿਖਾ ਦਈਏ ਜੀ, ਇਹ ਹੈ ਕੁਲਚੇ ਕੈਫੇ, Kulcha cafe ਸੌਰੀ। ਆਹ ਰੋਡ ਆ ਸਾਰਾ ਇੱਧਰ, ਤੇ ਵੇਖ ਸਕਦੇ ਹੋ ਆ ਕੇ, ਜ਼ਰੂਰ ਖਾ ਕੇ ਜਾਇਓ, ਬਹੁਤ ਵਧੀਆ ਬਣਾਉਂਦੇ ਬਾਈ ਜੀ। ਦੋਸਤੋ, ਗੱਡੀ ਦਾ ਹੋ ਗਿਆ ਬਲੂਟੁੱਥ ਡੈਕ ਦਾ ਖਰਾਬ ਤੇ ਆਪਾਂ ਲਵਾਉਣਾ ਹੈ ਉਹ। ਤੇ ਹੁਣ ਤੁਹਾਨੂੰ ਦਿਖਾਤਾ ਮੋਗਾ ਸ਼ਹਿਰ, ਕਾਫੀ ਕੁਛ ਤੁਹਾਨੂੰ ਫੇਮਸ ਜਿਹਾ ਦਿਖਾਤੀਆਂ। ਔਰ ਮੋਗਾ ਕਾਰ ਕੇਅਰ ਚ ਆਪਾਂ ਆਏ ਹਾਂ ਇੱਥੇ, ਤੇ ਇੱਥੇ ਆਪਾਂ ਬਲੂਟੁੱਥ ਲਵਾਏ ਆਪਣੇ ਡੈਕ ਦੇ ਵਿੱਚ। ਤੇ ਬਲੌਗ ਦਾ ਕਰਦੇ ਆ ਐਂਡ ਜੀ, ਬਲੌਗ ਦਾ ਕਰਦੇ ਆ ਐਂਡ। ਤੇ ਤੁਹਾਨੂੰ ਸਾਰਿਆਂ ਨੂੰ ਉਮੀਦ ਹੈ ਪਸੰਦ ਆਇਆ ਹੋਊਗਾ, ਤੇ ਆਪਾਂ ਮਿਲਦੇ ਕਿਸੇ ਨਵੇਂ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।